Myself Shubhangi Singh. I'm basically from Sun Foundation, MSDC Ludhiana Multi-Skill Development Center.
Ma'am, आज कैसा लगा आपको जहाँ पर आके? कितनी गिनती में जो आए हैं, नौजवान आए हैं और कैसी जो रिक्वायरमेंट उनकी है?
Sir, first of all, I want to say it is a very like active event and जो एक पैशन है बच्चों में एंड जो पार्टिसिपेशन है, बहुत ज़्यादा एक पैशनेट क्राउड है यहाँ पे एंड ये बहुत अच्छा एक इनिशिएटिव है जो लिया गया है। एंड ऑब्वियसली पार्टिसिपेशन इतनी ज़्यादा है, जॉब अपॉर्चुनिटीज़ बहुत ज़्यादा है, प्लेटफॉर्म बहुत अच्छा है। इससे एक बच्चों को बूस्ट मिलता है, एक कॉन्फिडेंस मिलता है कि किस तरीके से हमने इंट्रैक्शन करनी है, किस तरीके से हमने इंटरेक्ट करना है और बेसिक स्किल्स भी सीखने को मिलते हैं, कुछ नई चीज़ें भी होती हैं। एंड ये मेरे ख्याल से बहुत अच्छा एक प्लेटफॉर्म है, एक इनिशिएटिव है जो यहाँ पे बच्चों के लिए लिया गया है and I am really very impressed.
लगता है कि ऐसे मेले लगने चाहिए?
बिल्कुल लगने चाहिए सर, क्योंकि अगर आप कहीं पे भी जॉब इंट्रैक्शन के लिए एमएनसीज में जाते हो तो जो बेसिक्स होते हैं वो आपको पता होने चाहिए। मे बी जब तक आप प्रैक्टिकल नहीं करते, आपको पता नहीं लगता। यहाँ पे बेसिकली आपको पता लगता है कि ग्रूमिंग कितनी इंपॉर्टेंट है। तो जो थ्री मेन फैक्टर्स हैं इंट्रैक्शंस के, वो होते हैं हमारे communication skill, presentation and your grooming। तो ये चीज़ें सर बच्चों को यहाँ पे आके पता लग रही है। तो ऐसे जॉब फेयर मेरे ख्याल से बार बार होने चाहिए एंड ये इवेंट बहुत अच्छा है, एक्टिव है, पैशनेट है एंड पार्टिसिपेशन तो you can see बहुत अच्छी है। तो मेरे ख्याल से ऐसे इनिशिएटिव पंजाब में वीकली, मंथली होने चाहिए।
ਜੀ ਸਰ, ਜਿਹੜਾ ਅੱਜ ਜੋਬ ਮੇਲਾ ਲਗਾਇਆ ਗਿਆ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਸਿੰਘ ਹੈ, ਐਮਐਸਡੀਸੀ ਹੈ ਸਾਡਾ, ਉਹਦਾ ਮੈਂ ਡਾਇਰੈਕਟਰ ਹਾਂ। ਔਰ ਇਹ ਜੌਬ ਫੇਅਰ ਦੇ ਵਿੱਚ ਜਿਹੜਾ ਸੀਸੀਯੂ ਦੇ ਨਾਲ ਲਗਵਾਇਆ ਗਿਆ ਹੈਗਾ, ਉਹਦੇ ਵਿੱਚ ਸਾਡੇ ਬੱਚੇ ਵੀ ਆਏ ਨੇ ਔਰ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਬੱਚੇ ਭਰੇ ਪਏ ਨੇ ਔਰ ਇਹ ਬੱਚਿਆਂ ਨੂੰ ਜੌਬ ਦੇਣ ਦਾ ਇੱਕ ਸਿਲਸਿਲਾ ਜਿਹੜਾ ਸੀਸੂ ਨੇ ਸ਼ੁਰੂ ਕੀਤਾ ਹੈ, ਬੜਾ ਹੀ ਐਪਰੀਸ਼ੀਏਬਲ ਹੈ। ਮੇਰੇ ਨਾਲ ਆਈਟੀਆਈ ਦੇ ਪ੍ਰਿੰਸੀਪਲ ਹੈ ਬਲਜਿੰਦਰ ਜੀ, ਇਹ ਵੀ ਖੜੇ ਨੇ। ਇਹਨਾਂ ਦਾ ਇੱਕ ਸਾਡਾ ਐਮਐਸਡੀਸੀ ਦਾ ਸਨ ਫਾਊਂਡੇਸ਼ਨ ਨਾਲੋਂ ਅਸੀਂ ਇਹ ਚਲਾ ਰਹੇ ਹਾਂ। ਸਨ ਫਾਊਂਡੇਸ਼ਨ ਜਿਹੜਾ ਚੱਲ ਰਿਹਾ, ਸਾਡਾ ਆਨਰੇਬਲ ਡਾਕਟਰ ਸਾਹਿਬ ਨੇ, ਪਦਮ ਸ਼੍ਰੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ, ਉਹਨਾਂ ਵੱਲੋਂ ਚਲਾ ਰਿਹਾ। ਸਾਡਾ ਟੀਚਾ ਹੈ ਕਿ ਬੱਚਿਆਂ ਨੂੰ ਛੋਟੇ ਸ਼ਾਰਟ ਟਰਮ ਦੇ ਕੋਰਸ ਕਰਵਾ ਕੇ ਫ੍ਰੀ ਆਫ ਕਾਸਟ, ਅਸੀਂ ਕੋਈ ਪੈਸਾ ਨਹੀਂ ਲੈਂਦੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਜੌਬ ਪਲੇਸਮੈਂਟ ਦਿੰਦੇ ਆ। ਜਿੰਨੇ ਹੀ ਬੱਚੇ ਸਾਡੇ ਕੋਲ ਇਸ ਵੇਲੇ, ਸਾਡੇ ਕੋਲ 400 ਬੱਚਾ ਅਲੱਗ-ਅਲੱਗ ਤਰੀਕਿਆਂ ਦੀ ਅਲੱਗ-ਅਲੱਗ ਜੌਬ ਜਿਹੜੀ ਹੈਗੀ ਉਹ ਹਾਸਲ ਕਰ ਰਿਹਾ। ਇਹ ਬਰੋਸ਼ਰ ਹੈ ਜਿਹੜੇ ਕਿ ਅਸੀਂ ਸਾਰੇ ਬੱਚਿਆਂ ਨੂੰ ਵੰਡ ਰਹੇ ਹਾਂ। ਇਹਦੇ ਵਿੱਚ, ਇਸ ਬਰੋਸ਼ਰ ਦੇ ਜਿੰਨੇ ਕੋਰਸ ਲਿਖੇ ਹੋਏ ਨੇ, ਉਹਦਾ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਫ੍ਰੀ ਆਫ ਕਾਸਟ ਕਰਵਾ ਕੇ ਅਸੀਂ ਜੌਬ ਐਸ਼ੋਰ ਕਰਦੇ ਹਾਂ। ਲੁਧਿਆਣਾ ਦੇ ਗਿੱਲ ਰੋਡ ਦੇ ਉੱਤੇ ਸਨ ਫਾਊਂਡੇਸ਼ਨ ਨੇ ਇਹ ਐਮਐਸਡੀਸੀ ਖੋਲ੍ਹਿਆ ਆ। ਇਹਨਾਂ ਵਿੱਚ ਸਾਰੇ ਬੱਚਿਆਂ ਨੂੰ ਆ ਕੇ ਕੋਰਸ ਕਰਕੇ ਤੇ ਆਪਣਾ ਜਿਹੜਾ ਭਵਿੱਖ ਹੈਗਾ ਆ, ਉਹ ਸੁਖਾਵਾਂ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ।
10ਵਾਂ ਜੌਬ ਫੇਅਰ ਲਗਾਇਆ ਗਿਆ ਔਰ ਮੈਨੂੰ ਇਹ ਦੱਸ ਕੇ ਖੁਸ਼ੀ ਹੋਏਗੀ ਕਿ ਬੜਾ ਇਹ ਸਕਸੈਸਫੁਲ ਰਿਹਾ। ਬਾਰਿਸ਼ ਦੇ ਬਾਵਜੂਦ ਔਰ ਗਰਮੀ ਦੇ ਬਾਵਜੂਦ ਇਹਦੇ 'ਚ ਕੋਈ 5000 ਦੇ ਕਰੀਬ ਯੂਥ ਆਇਆ ਜਿਹਨੂੰ ਜੌਬ ਚਾਹੀਦੀ ਹੈ। ਔਰ ਤੁਸੀਂ ਦੇਖੋਗੇ ਕਿ ਸਾਰਾ ਜਿਹੜਾ ਪੰਜਾਬ ਦਾ ਟੈਲੈਂਟ ਹੈ, ਉਹ ਇੰਡਸਟਰੀ 'ਚ ਕੰਮ ਕਰਨਾ ਚਾਹੁੰਦਾ। ਔਰ ਮੈਨੂੰ ਉਮੀਦ ਹੈ ਵੀ ਅਸੀਂ ਅੱਜ ਮੈਕਸਿਮਮ ਬੱਚਿਆਂ ਨੂੰ, 2 ਤੋਂ 3000 ਬੱਚਿਆਂ ਨੂੰ ਜਿਹੜੀ ਐਲਓਆਈ ਹੈ, ਲੈਟਰ ਆਫ ਇੰਟੈਂਟ ਦੇਵਾਂਗੇ ਤਾਂ ਕਿ ਉਹ ਇੰਡਸਟਰੀ ਜੌਬ ਕਰ ਸਕਣ। ਦੇਖੋ, ਇਹਦਾ ਇਹ ਬੈਨੀਫਿਟ ਹੈ ਕਿ ਇੰਡਸਟਰੀ ਨੂੰ ਜਿਹੜੀ ਸਸਟੇਨੇਬਲ ਮੈਨ ਪਾਵਰ ਹੈ, ਉਹ ਮਿਲਦੀ ਹੈ ਔਰ ਜਿਹੜਾ ਸਾਡਾ ਯੂਥ ਹੈ, ਉਹਨੂੰ ਰੁਜ਼ਗਾਰ ਮਿਲਦਾ। ਜਿਹੜਾ ਇੱਕ ਵਾਰ ਵੀ ਇੰਡਸਟਰੀ 'ਚ ਲੱਗ ਜਾਂਦਾ ਨਾ, ਉਹਨੂੰ ਅੱਗੇ ਉਹਦਾ ਫਿਊਚਰ ਕਾਫੀ ਬ੍ਰਾਈਟ ਹੈ। ਬੰਦਾ ਅਸਿਸਟੈਂਟ ਮੈਨੇਜਰ, ਮਤਲਬ ਉਹ 7 ਸਾਲ 'ਚ ਮੈਨੇਜਰ ਬਣ ਜਾਂਦਾ। ਇੱਕ ਆਈਟੀਆਈ ਕੰਪਨੀ ਦਾ ਸੀਈਓ ਸੀ, ਉਹ ਸਿਰਫ ਆਈਟੀਆਈ ਹੋਲਡਰ ਸੀ। ਸੋ ਬੱਚੇ ਕਈ ਵਾਰ ਇਹ ਸੋਚਦੇ ਆ ਵੀ ਤਨਖਾਹ ਘੱਟ ਹੈ। ਸੋ ਇੱਕ ਵਾਰ ਜਿਨ੍ਹਾਂ ਨੂੰ ਪੈਰ ਰੱਖਣ ਦੀ ਜਗ੍ਹਾ ਮਿਲ ਗਈ, ਉਹ ਆਪਣਾ ਕੰਮ ਵੀ ਕਰ ਸਕਦੇ ਆ ਔਰ ਇਸ ਤੋਂ ਇਲਾਵਾ ਉਹ ਅੱਗੇ ਗਰੋ ਵੀ ਕਰ ਸਕਦੇ ਆ। ਮੈਂ ਬੱਚਿਆਂ ਨੂੰ ਇਹੀ ਰਿਕੁਐਸਟ ਕਰਦਾ ਵੀ ਇੰਡਸਟਰੀ 'ਚ ਆਪਣਾ ਕਰੀਅਰ ਬਣਾਓ, ਬਾਹਰ ਜਾਣ ਦੀ ਬਜਾਏ ਇੱਥੇ ਜੌਬਸ ਕਰੋ।
ਅੱਜ ਜਿਸ ਤਰ੍ਹਾਂ ਤੁਸੀਂ ਬਾਹਰ ਜਾਣ ਦੀ ਗੱਲ ਕੀਤੀ, ਲੱਗਦਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਹੁਣ ਇੰਡਸਟਰੀ ਵੱਲ ਨੂੰ
ਦੇਖੋ, ਇੰਡਸਟਰੀ 'ਚ ਬੜਾ ਸਕੋਪ ਹੈ। ਇੰਡਸਟਰੀ ਬਦਲ ਰਹੀ ਹੈ, ਬੜੀ ਐਡਵਾਂਸ ਹੋ ਰਹੀ ਹੈ, ਨਵੇਂ ਇਕਵਿਪਮੈਂਟ ਆ ਰਹੇ ਹੈ, ਜਿਹੜੀਆਂ ਫੈਕਟਰੀਆਂ ਉਹਨਾਂ ਦੇ ਏਅਰ ਕੰਡੀਸ਼ਨ ਫੈਕਟਰੀਜ਼ ਹੈ ਅੱਜ ਕੱਲ੍ਹ। ਸੋ ਮੈਨੂੰ ਉਮੀਦ ਹੈ ਵੀ ਬੱਚੇ ਆਉਣ ਵਾਲੇ ਟਾਈਮ 'ਚ ਇੰਡਸਟਰੀ 'ਚ ਕੰਮ ਕਰਨਗੇ ਔਰ ਅੱਜ ਕੱਲ੍ਹ ਪੈਕੇਜ ਵੀ ਇੰਡਸਟਰੀ ਦੇ ਪਹਿਲਾਂ ਤੋਂ ਕਾਫੀ ਬੈਟਰ ਹੋ ਗਏ।
ਲੱਗਦਾ ਸਰ, ਬਾਰਿਸ਼ ਦਾ ਮੌਸਮ ਹੈ, ਬੱਚਿਆਂ ਦੇ ਵਿੱਚ ਉਤਸ਼ਾਹ ਹੈਗਾ, ਖਾਸ ਕਰ ਅੱਜ ਨੌਕਰੀਆਂ ਨੂੰ ਲੈ ਕੇ ਜਿਸ ਤਰੀਕੇ ਨਾਲ ਮੇਲਾ ਲਗਾਇਆ ਗਿਆ।
ਇਹ ਦੇਖੋ, ਸਭ ਤੋਂ ਇੱਕ ਵਧੀਆ ਇੰਡੀਕੇਸ਼ਨ ਹੈ ਵੀ ਇਹਦੇ ਨਾਲ ਇਹ ਇੱਕ ਇੰਡੀਕੇਸ਼ਨ ਜਾਂਦਾ ਹੈ ਵੀ ਜਿਹੜੇ ਲੋਕਲ ਬੱਚੇ ਆ, ਉਹ ਇੰਡਸਟਰੀ 'ਚ ਕੰਮ ਕਰਨਾ ਚਾਹੁੰਦੇ ਆ ਔਰ ਹੁੰਮ ਹੁਮਾ ਕੇ ਪਹੁੰਚੇ ਔਰ ਕਾਫੀ ਇੰਟਰਵਿਊਜ਼ ਦੇ ਰਹੇ।
ਇੱਕ ਦਿਨ ਦਾ ਮੇਲਾ ਜੀ?
ਇਹ ਇੱਕ ਦਿਨ ਦਾ ਮੇਲਾ ਹੈ ਔਰ ਇਹਦੇ 40 ਦੇ ਕਰੀਬ ਕੰਪਨੀਆਂ, ਉਹਦੇ ਵਿੱਚ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਫਾਰਮ ਪਾਰਟ ਹੈ, ਟਾਟਾ ਸਟੀਲ ਜਿਹੜਾ ਧਨਾਂਸੂ ਨਵਾਂ ਪਲਾਂਟ ਆ ਰਿਹਾ, ਉਹਨਾਂ ਨੇ ਆਪਣਾ ਸਟਾਲ ਲਗਾਇਆ। ਇਸ ਤੋਂ ਇਲਾਵਾ ਕਾਫੀ ਬੜੀਆਂ ਕੰਪਨੀਆਂ ਨੇ ਆਪਣੇ ਸਟਾਲ ਲਗਾਏ।
ਪੰਜਾਬ ਸਰਕਾਰ ਵੱਲੋਂ?
ਸਰਕਾਰ ਵੱਲੋਂ ਇਹਨੂੰ ਪੂਰੀ ਸਪੋਰਟ ਦਿੱਤੀ ਗਈ ਹੈ ਔਰ ਜਿੰਨੇ ਵੀ ਆਪਣੇ ਆਈਟੀਆਈਜ਼ ਹੈ, ਸਕਿੱਲ ਡਿਵੈਲਪਮੈਂਟ ਮੰਤਰਾਲੇ ਵੱਲੋਂ, ਡਾਇਰੈਕਟਰ ਆਫ ਟੈਕਨੀਕਲ ਐਜੂਕੇਸ਼ਨ ਵੱਲੋਂ ਜਿੰਨੇ ਵੀ ਆਈਟੀਆਈਜ਼ ਹੈ ਔਰ ਉਹ ਜਿੰਨੇ ਵੀ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਉਹਨਾਂ ਨੂੰ ਖਾਸ ਤੌਰ ਤੇ ਅੱਜ ਇੱਥੇ ਬੁਲਾਇਆ ਗਿਆ ਤਾਂ ਕਿ ਉਹ ਮੈਕਸਿਮਮ ਬੱਚੇ ਲੈ ਕੇ ਆਉਣ। ਇਸ ਤੋਂ ਇਲਾਵਾ ਆਨਲਾਈਨ ਰਜਿਸਟ੍ਰੇਸ਼ਨ ਕਾਫੀ ਬੱਚਿਆਂ ਨੇ ਕੀਤੀ ਹੈ। ਜਿਹੜੇ ਲੋਕਲ ਸਾਡੇ ਐਮਐਲਏ ਸਾਹਿਬਾਨ ਹੈ, ਉਹਨਾਂ ਨੇ ਆਪਣੇ ਪੂਰੇ ਹਲਕੇ ਤੋਂ, ਕਿਉਂਕਿ ਉਹ ਏਰੀਆ ਨਾਲ ਪੈਂਦਾ, ਪੂਰੇ ਹਲਕੇ ਤੋਂ ਬੱਚੇ ਇੱਥੇ ਭੇਜੇ।
ਯੂਥ ਨੂੰ ਕੀ ਸੁਨੇਹਾ?
ਯੂਥ ਨੂੰ ਇਹੀ ਸੁਨੇਹਾ ਹੈ ਬਈ ਆਪਣੀ ਜੌਬ ਲੱਭੋ, ਆਪਣਾ ਕਰੀਅਰ ਲੱਭੋ। ਪੰਜਾਬ 'ਚ ਬੜਾ ਸਕੋਪ ਹੈ। ਜਿਹੜੇ ਜੌਬ ਕਰਨਾ ਚਾਹੁੰਦੇ ਜੌਬ ਕਰਨ, ਜਿਹੜੇ ਐਂਟਰਪ੍ਰੈਨਿਓਰ ਬਣਨਾ ਚਾਹੁੰਦੇ ਉਹ ਐਂਟਰਪ੍ਰੈਨਿਓਰ ਬਣਨ। Thank you.